ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਆਏ ਹਾਂ ਜੀ ਸਕੈਚਰ ਵਾਲਿਆਂ ਦੇ ਸ਼ਾਪਿੰਗ ਕਰਨ 50% ਡਿਸਕਾਊਂਟ ਤੇ, ਤੇ ਦਿਖਾਉਂਦੇ ਹਾਂ ਤੁਹਾਨੂੰ ਇੱਥੇ।
Hello. A deep price. Half off. Half price.
ਅੱਧੀ ਪ੍ਰਾਈਸ, ਅੱਧੀ।
A deep price.
ਅੱਧੀ ਪ੍ਰਾਈਸ ਕਿਹਾ ਕਰੋ ਬਸ।
Hey, I'm practicing. I'm practicing.
ਅੱਧੀ ਪ੍ਰਾਈਸ, ਅੱਧੀ।
A deep price. Jackie. A deep price. Hey, tell her what it means.
ਅੰਗਰੇਜ਼ ਵੀ ਪੰਜਾਬੀ ਸਿਖਾਤੇ ਜੀ ਪੰਜਾਬੀਆਂ ਨੇ ਇੱਧਰ।
Half price.
ਦੇਖੋ, ਅੱਧੀ ਪ੍ਰਾਈਸ ਕਹਿ ਰਹੇ ਨੇ 50% ਡਿਸਕਾਊਂਟ ਨੂੰ। ਸਤਿ ਸ੍ਰੀ ਅਕਾਲ ਬੁਲਾਈ ਹੈ ਪਹਿਲਾਂ ਇਹਨਾਂ ਨੇ। ਮੈਂ ਹੱਸਦੀ ਸੀ, ਮੈਂ ਫਤਿਹ ਵੀ ਸਿੱਖ ਲਓ।
So it's buy one get one half off. But let me know if you ladies need help, okay? Hey, let me know if you need help, okay?
ਆਈ ਮੈਂ ਤੁਹਾਡੀ ਵੀਡੀਓ ਬਣਾਈ ਫਿਰ ਦੇਖ ਰਹੇ। ਅੱਛਾ।
<laughs> So these right here, this out right here are the new ones. Ready? Look, these are the ones where you just like slip in your shoe. Look, no hands. Ready?
Yeah,
Look, look, look. So no hands. So, but we also have some, like, if you like that style, look, we have these over here. Kind of the same.
ਕਹਿੰਦੇ ਬਿਨਾਂ ਹੱਥ ਲਾਏ ਪੈਰ ਪੈਂਦੇ ਨੇ ਸਕੈਚਰ ਦੇ ਸ਼ੂਜ਼, ਮਤਲਬ ਕਿ light weight, 50% discount.
Black.
Half rate, half rate ਕਹਿ ਰਹੇ ਸੀ ਇਹ ਨਾ, ਸੌਰੀ, ਅੱਧਾ ਰੇਟ।
Black, white.
ਕਾਲਾ ਰੰਗ, ਚਿੱਟਾ। ਦੇਖਦੇ ਆਂ, ਦੇਖਦੇ ਆਂ, ਟਰਾਈ ਕਰਦੇ।
Okay. Well, if you need help with sizes, let me know, okay? They're gonna be in the bottom. So if you need help, you call me, okay?
Thank you.
There you go.
ਇਹ ਇੰਗਲਿਸ਼ ਦੀ ਤਾਂ ਤੈਨੂੰ ਕੋਈ ਪ੍ਰੋਬਲਮ ਨਹੀਂ, ਜਿਵੇਂ ਜਿਵੇਂ ਹੋਰ ਸਿੱਖਣ ਸੁੱਖੇ ਹੋਰ ਭਾਸ਼ਾ ਉਹਨਾਂ ਦਾ ਥੋੜਾ ਲੱਗਦਾ ਉਹ ਕਿ ਨਹੀਂ ਆ ਜੂਗੀ ਉਹਦਾ।
ਉਹ ਸਕੂਲ 'ਚ ਸਿਖਾਉਣਗੇ ਜੀ। ਹਾਂਜੀ।
ਨਹੀਂ, ਉਹ ਵੈਸੇ ਉਹ ਤਾਂ ਆ ਜੂਗੀ।
ਦੂਜੀ ਇੰਗਲਿਸ਼ ਤੈਨੂੰ ਵਧੀਆ ਆਉਂਦੀ ਹੈ। ਉਹ ਤੈਨੂੰ ਆਏ ਨਹੀਂ।
Then I'll help you do the socks.
ਉਹ ਫਿਰ ਇੰਗਲਿਸ਼ ਵੀ ਨਾ ਹੁਣ ਦੀ ਵੀ ਵਾਹ ਕੁਛ ਕਰ ਦੂਗੀ ਉਦੋਂ ਪਤਾ ਲੱਗੂ।
ਹਰੇਕ ਕਲਰ 'ਚ ਦੇ ਵਿੱਚ ਪਏ ਨੇ ਜੀ ਸ਼ੂਜ਼।
You don't have anything other than just this?
ਮਤਲਬ ਕਿ ਕੋਈ ਵੀ ਕਲਰਫੁੱਲ ਲੈਣੇ ਨੇ। ਇਹ ਸਕੈਚਰ ਦੇ ਬਹੁਤ ਸੋਹਣੇ ਸੈਂਡਲ ਨੇ ਜੀ।
ਮਤਲਬ ਕਿ ਕੋਈ $35 ਦਾ ਹੈ, ਕੋਈ $50 ਦਾ, ਮਤਲਬ ਕਿ ਵੀ ਜਿਵੇਂ ਆਪਾਂ ਕਹਿ ਸਕਦੇ ਹਾਂ ਬਿਲਕੁਲ ਲਾਈਟ weight ਔਰ ਆਪਣੇ ਇੰਡੀਅਨ ਰੁਪੀਸ 4000। ਇਹ ਦੇਖੋ, ਐਨ ਲਾਈਟ weight ਨੇ।
ਦੇਖ ਲੈਂਦੇ ਕਿੰਨੇ ਸੋਹਣੇ।
ਆਪਣੇ ਫਿਰ ਇੰਡੀਅਨ ਰੁਪੀਸ ਤਾਂ ਉਹੀ 4000 ਆ ਜਾਂਦਾ ਹੈ ਨਾ।
ਤੇ ਆਪਾਂ ਭਾਈ ਤਾਂ ਦੇ ਗਲ ਚ ਪਾ ਲਿਓ।
ਹਾਂਜੀ ਹਾਂਜੀ, ਸਹੀ ਗੱਲ ਹੈ। ਦੇਖ ਲੈ ਪੁੱਤ,
ਮੈਂ ਤਾਂ ਨੀ ਲੈਣਾ ਕੁਛ।
ਲੈਣਾ ਨੀ?
ਮੇਰੇ ਬੂਟ ਦੇਖ ਕੇ ਕਹਿੰਦਾ ਸੀਗਾ, ਕਹਿੰਦਾ ਤੇਰੇ ਵਰਗੇ ਵੀ ਹੈਗੇ ਆ, ਤੈਨੂੰ ਦਿਖਾਵਾਂ? ਮੈਂ ਕਿਹਾ ਨਾ ਤੂੰ ਠੀਕ ਹੈ।
ਹਾਂ, ਅੱਛਾ, ਕਿੰਨੀ ਸੋਹਣੀ ਪੰਜਾਬੀ ਬੋਲਦਾ ਸੀ ਨਾ।
ਮੈਂ ਕਿਹਾ
ਹਾਂ, ਇਹ ਆਉਂਦੇ ਪੰਜਾਬੀ ਨਾ,
ਹਾਂ, ਮਤਲਬ ਠੀਕ ਠੀਕ ਜੀ ਬੋਲਦਾ ਉਹ ਤਾਂ ਮੈਨੂੰ
ਹਾਂ
ਆਪਣੇ ਪੰਜਾਬੀ ਆਉਂਦੇ ਇੱਥੇ ਬਾਹਰੇ, ਤਾਂ
ਪੁੱਛ ਰਿਹਾ ਸੀਗਾ ਮਤਲਬ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ।
ਪੰਜਾਬੀ ਸਿੱਖ ਗਏ।
ਕਹਿੰਦਾ ਅੱਧਾ ਪ੍ਰਾਈਸ, ਅੱਧਾ ਅੱਧਾ।
ਹਾਂ, ਇਹਦੇ ਨਾਲ ਦੇ ਤੂੰ ਲੈ ਕੇ ਆਇਆ ਗੁੰਨੂ, ਹਨਾ?
ਹਾਂ, ਇਹੋ ਜਿਹੇ ਸੇਮ ਹੈਗੇ ਆ ਮੇਰੇ ਕੋਲ।
ਹਾਂ, ਤੂੰ ਕਾਫੀ ਲਿਆਇਆ ਉੱਥੋਂ, ਹਨਾ?
ਮੇਰੇ ਕੋਲ ਬੂਟ ਨਹੀਂ ਹੈਗੇ, ਮੇਰੇ ਕੋਲ ਸੈਂਡਲ ਹੈਗੇ ਆ।
ਚੱਲ ਹੁਣ ਇੱਥੇ ਆਪਾਂ ਨੂੰ ਖਰੀਦਣ ਦੀ ਆ ਬੂਟ ਪਾ ਤਾਂ ਰੱਖੇ ਨੀ ਤੂੰ?
ਮੇਰੇ ਦੋ ਹੈ ਜੋੜੇ ਵੈਸੇ।
ਸਕੂਲ ਤੂੰ ਬੂਟ ਹੀ ਪਾ ਕੇ ਜਾਏਂਗਾ ਕਿ ਸੈਂਡਲ?
ਸੈਂਡਲ ਤਾਂ ਮੈਂ ਕਦੇ ਵੀ ਨਾ ਪਾਵਾਂ।
ਦੇਖ ਲੈ ਜੇ ਕੋਈ ਪਸੰਦ ਆਉਂਦੇ ਨੇ, ਹੁਣ ਤਾਂ ਸਕੂਲ ਤਾਂ ਜਾਣਾ ਹੀ ਹੈ। ਆ ਤਾਂ ਹੁਣ ਉੱਚੇ ਉੱਚੇ ਜੇ ਹੋ ਗਏ ਤੇਰੇ, ਕੋਈ ਨੀਵੇਂ ਜੇ ਦੇਖ ਲੈ।
ਦੇਖੀ।
ਇਹ ਦੇਖ, ਮਲਟੀ ਕਲਰ ਦੇ ਵਿੱਚ ਬੱਚੇ ਜਿਵੇਂ ਪਾਉਂਦੇ ਨੇ, ਫਲੈਟ ਵੀ ਆ ਜਾਂਦੇ ਨੇ, ਇਹ ਮਲਟੀ ਕਲਰ ਵੀ ਆ ਜਾਂਦੇ ਨੇ।
ਹਾਂਜੀ। ਹਾਂ, ਅੱਧਾ ਰੇਟ ਹੋ ਗਿਆ।
ਇਹ ਪਹਿਲਾਂ ਜੀ $100 ਦੇ ਸੀ, ਹੁਣ ਇਹ $45 ਦੇ ਹੋ ਗਏ। ਇਹ ਸਾਰਾ ਹੀ ਬ੍ਰਾਂਡ ਹੈ ਜਿੰਨਾ ਵੀ ਹੈਗਾ, ਤੇ ਬਹੁਤ ਸੋਹਣੇ ਡਿਜ਼ਾਈਨ ਨੇ ਜੀ, ਤੇ ਕਲਰ ਵੀ ਸਾਰੇ ਉਧਰ ਸ਼ੂਜ਼ ਦੇ ਡਾਰਕ ਡਾਰਕ ਕਲਰ ਨੇ, ਜੇ ਕੋਈ ਡਾਰਕ ਲੈਣੇ ਨੇ। ਹਾਂਜੀ ਵਾਹਿਗੁਰੂ ਜੀ, ਆਪਾਂ ਨੇ ਜਿਹੜੀ ਨੈਚੁਰਲ ਵੋਇਸ ਸੀ ਉਹ ਬੰਦ ਕਰਤੀ, ਕਿਉਂਕਿ ਇੱਥੇ ਮਿਊਜਿਕ ਦੀ ਆਵਾਜ਼ ਕਾਫੀ ਜ਼ਿਆਦਾ ਆ ਰਹੀ ਸੀ ਅਤੇ ਮਿਊਜਿਕ ਸਾਊਂਡ 'ਤੇ ਫਿਰ ਕਾਪੀਰਾਈਟ ਹੋ ਜਾਂਦਾ। ਇਸ ਕਰਕੇ ਆਪਾਂ ਵੋਇਸ ਬਾਅਦ ਦੇ ਵਿੱਚ ਉਹ ਵਾਲੀ ਬੰਦ ਕਰਕੇ ਰਿਕਾਰਡ ਕਰ ਰਹੇ ਹਾਂ। ਅਤੇ ਇਹ ਜਿਵੇਂ ਤੁਹਾਨੂੰ ਦਿਖਾ ਰਹੇ ਹਾਂ ਜੀ, ਇਹ ਆਪਾਂ ਸਕੈਚਰ ਦੇ ਸ਼ੋਅਰੂਮ 'ਤੇ ਆਏ ਹਾਂ ਅਤੇ ਇੱਥੇ ਸਕੈਚਰ ਦਾ ਹੀ ਸਾਰਾ ਜਿਹੜੀ ਸਮਾਨ ਹੈਗਾ, ਜਿਵੇਂ ਚਾਹੇ ਸ਼ੂਜ਼ ਲੈ ਲਓ, ਸਲੀਪਰ ਲੈ ਲਓ, ਸੈਂਡਲ ਲੈ ਲਓ ਅਤੇ ਕਿਸੇ ਵੀ ਤਰ੍ਹਾਂ ਦੀ ਵਰਾਇਟੀ ਦੇ ਸ਼ੂਜ਼ ਲੈ ਲਓ, ਮਲਟੀ ਕਲਰ ਲੈ ਲਓ, ਸਿੰਗਲ ਕਲਰ ਲੈ ਲਓ, ਲਾਈਟ ਕਲਰ ਲੈ ਲਓ, ਡਾਰਕ ਕਲਰ ਆ ਗਏ ਜੀ ਇਹ ਜਿਵੇਂ ਹੈ ਨਾ। ਇੱਧਰ ਲੋਕ ਨਾ ਜਿਵੇਂ ਆਪਾਂ ਰੈੱਡ ਰੁੱਡ ਜੇ ਕਲਰ ਉੱਧਰ ਖਰੀਦਦੇ ਨਹੀਂ ਹੁੰਦੇ, ਪਰ ਇੱਧਰ ਲੋਕ ਵਾਧੂ ਪਾਈ ਜਾਂਦੇ ਨੇ, ਖਰੀਦੀ ਜਾਂਦੇ ਨੇ। ਅਤੇ ਇੱਧਰ ਜਾਣੀ ਇਹ ਚੀਜ਼ ਚੁਆਇਸ ਦੇ ਵਿੱਚ ਹੈਗੀ ਆ ਡਾਰਕ।
ਜਾਣੀ ਸਾਰੀ ਸਾਰੀ ਚੀਜ਼ ਹੀ ਪਾਈ ਜਾਂਦੇ ਨੇ, ਲਾਈਟ ਵੀ ਡਾਰਕ ਵੀ। ਇਹ ਨਹੀਂ ਹੈਗਾ ਵੀ ਆਪਣੇ ਜਾਣੀ ਬਲੈਕ ਐਂਡ ਵਾਈਟ ਕਲਰ ਜ਼ਿਆਦਾ ਚੱਲਦਾ, ਇੱਧਰ ਸਾਰੇ ਕਲਰ ਚੱਲੀ ਜਾਂਦੇ ਨੇ, ਕੋਈ ਕੋਈ ਵੀ ਲੈ ਲੈਂਦਾ। ਤੇ ਜਿਵੇਂ ਆਪਾਂ ਅੱਗੇ ਹੋਰ ਮਾਲ ਦੇ, ਇੱਥੇ ਪਹਿਲੀ ਵਾਰ ਆਏ ਹਾਂ ਜੀ, ਹੋਰ ਮਾਲ ਦੇ ਵਿੱਚ ਜਾਂਦੇ ਹੁੰਦੇ ਹਾਂ, ਉੱਥੇ ਆਪਾਂ ਨੂੰ ਸਾਰਾ ਹੀ ਸਮਾਨ ਮਿਲ ਜਾਂਦਾ। ਇੱਥੇ ਸਿਰਫ ਇਹ ਸਕੈਚਰ ਦਾ ਹੀ ਹੈ ਜੀ। ਜਿਵੇਂ ਤੁਹਾਨੂੰ ਦੱਸਿਆ, ਸ਼ੂਜ਼, ਸੈਂਡਲ, ਸਲੀਪਰ, ਤੇ 0 ਸਾਈਜ਼ ਤੋਂ ਲੈ ਕੇ ਜੀ ਇਹ ਆਪਣੇ ਹੈਗੇ ਨੇ 10, 12, ਜਿੰਨਾ ਵੀ ਹਾਈ ਨੰਬਰ ਹੁੰਦਾ ਉੱਥੇ ਤੱਕ, ਕੋਈ ਵੀ ਕਲਰ, ਕੋਈ ਵੀ ਨੰਬਰ, ਕੋਈ ਵੀ ਸਾਈਜ਼, ਕੁਛ ਵੀ ਲੈ ਲਓ। ਤੇ ਗੁਰਨੀਤ ਦੇ ਹੁਣ ਸਕੂਲ ਸਟਾਰਟ ਹੋ ਰਿਹਾ ਜੀ, 10th class ਇਹਦੀ। ਇਹਦੇ ਵਾਸਤੇ ਇਹਦੇ ਕੋਲ ਸ਼ੂਜ਼ ਜਿਹੜੇ ਇਹਨੇ ਇੰਡੀਆ ਤੋਂ ਲੈ ਕੇ ਆਂਦੇ ਨੇ, ਉਹ ਥੋੜ੍ਹੇ ਉੱਚੇ ਉੱਚੇ ਜਿਹੇ ਲਿਆਂਦੇ ਨੇ, ਫਲੈਟ ਜਿਹੇ ਲੈਣੇ ਨੇ ਹੁਣ ਇੱਕ ਸਕੂਲ ਵਾਸਤੇ, ਉਹ ਦੇਖ ਰਹੇ ਸੀਗੇ। ਪਤਾ ਨਹੀਂ ਹੁਣ ਦੇਖੋ ਕਿਹੜੇ ਪਸੰਦ ਆਉਂਦੇ ਨੇ। ਮੈਂ ਵੈਸੇ ਘੁੰਮ ਫਿਰ ਕੇ ਤੁਹਾਨੂੰ ਇਹ ਵੀਡੀਓ ਦੇ ਜ਼ਰੀਏ ਜਾਣੀ ਸਾਰਾ ਦਿਖਾਤਾ ਜੀ। ਤੇ ਹੁਣ ਉਸ ਤੋਂ ਬਾਅਦ ਜਾਣੀ ਪਸੰਦ ਕਰਦੇ ਹਾਂ। ਇੱਥੇ ਜਿਹੜੇ ਉੱਪਰ ਡਿਸਪਲੇ ਕੀਤੇ ਹੋਏ ਨੇ, ਉੱਥੇ ਆਪਾਂ ਪਸੰਦ ਕਰ ਲੈਂਦੇ ਹਾਂ ਉਹਨਾਂ ਦੇ ਵਿੱਚੋਂ। ਤੇ ਫਿਰ ਇਹ ਜਿੰਨਾ ਆਪਣਾ ਨੰਬਰ ਹੁੰਦਾ, ਛੋਟਾ ਬੜਾ ਸਾਰਾ, ਉਹ ਨੀਚੇ ਬਾਕਸ ਲਾਏ ਹੋਏ ਨੇ ਇਹਨਾਂ ਨੇ, ਤੇ ਉਹਦੇ ਵਿੱਚੋਂ ਆਪਾਂ ਨੂੰ ਉਹ ਡੱਬਾ ਕੱਢ ਕੇ ਦੇ ਦਿੰਦੇ ਨੇ। ਇਹ ਵੀ ਸੈਂਡਲ ਬਹੁਤ ਲਾਈਟ weight ਸੀਗਾ ਤੇ ਉੱਪਰ ਵਾਲਾ ਵੀ ਦੇਖਣ ਨੂੰ ਹਾਰਡ ਜਿਹਾ ਲੱਗਦਾ, ਪਰ ਪਾ ਕੇ ਦੇਖਿਆ ਪੈਰ 'ਚ, ਬਹੁਤ ਸਕਿਨ ਨੂੰ ਸੌਫਟ ਲੱਗ ਰਿਹਾ ਸੀ, ਐਂ ਲੱਗਦਾ ਵੀ ਜਿਵੇਂ ਪਾਇਆ ਹੀ ਨਹੀਂ ਹੁੰਦਾ। ਇੱਧਰ ਇੱਕ ਇਹ ਮਦਰ ਬੈਠੀ ਹੈ ਨੀਚੇ, ਆਪਣੇ ਬੇਬੀ ਦੇ ਜਾਣੀ ਪਾ ਕੇ ਦੇਖ ਰਹੀ ਹੈ ਸੈਂਡਲ, ਸ਼ੂਜ਼, ਕੁਛ ਵੀ। ਜਿਵੇਂ ਤੁਹਾਨੂੰ ਦੱਸਿਆ ਵੀ ਇੱਥੇ ਬਹੁਤ ਤਰ੍ਹਾਂ ਦੀ ਵੈਰਾਈਟੀ ਸੀ ਤੇ ਹਰ ਇੱਕ ਕਲਰ ਐਂਡ 0 ਤੋਂ ਲੈ ਕੇ ਜਿੰਨਾ ਵੀ ਵੱਡਾ ਹਾਈ ਸਾਈਜ਼ ਹੁੰਦਾ, ਉੱਥੇ ਤੱਕ ਸਾਈਜ਼ ਸੀਗਾ। ਬਾਕੀ ਆਪਾਂ ਕੈਮਰਾ ਆਫ ਕਰਕੇ ਜੀ, ਹੈ ਨਾ, ਜੋ ਫਿਰ ਗੁੰਨੂ ਦੇ ਪਸੰਦ ਆਉਣਗੇ ਜਾਂ ਮੇਰੇ, ਉਹ ਜਿਹੜੇ ਲਵਾਂਗੇ, ਉਹ ਫਿਰ ਤੁਹਾਨੂੰ ਬਾਅਦ 'ਚ ਦਿਖਾਵਾਂਗੇ। ਪਹਿਲਾਂ ਵੈਸੇ ਜਾਣੀ ਵੀਡੀਓ ਬਣਾ ਕੇ ਦਿਖਾਤੀ। ਅੰਗਰੇਜ਼ ਬਹੁਤ ਜਾਣੀ ਆਪਣੀ ਜਦੋਂ ਇਹ ਡਿਊਟੀ ਕਰਦੇ ਨੇ, ਜੋਬ ਕਰਦੇ ਨੇ, ਹੈ ਨਾ, ਤੇ ਬਹੁਤ ਜਾਣੀ ਨਾਈਸ ਨੇ ਜੀ, ਬਹੁਤ ਸਮਾਈਲ ਕਰਦੇ ਨੇ ਵੀ ਜਾਣੀ ਖੁਸ਼ ਜਿਹੀ ਹੋ ਕੇ ਡਿਊਟੀ ਕਰਦੇ ਨੇ। ਬੜਾ ਵਧੀਆ ਲੱਗਿਆ ਅੱਜ ਇਹਨਾਂ ਨਾਲ ਮਿਲ ਕੇ, ਕਿਉਂਕਿ ਉਹ ਕਾਫੀ ਟਰਾਈ ਕਰ ਰਹੇ ਸੀਗੇ ਪੰਜਾਬੀ ਬੋਲਣ ਦੀ, ਪੰਜਾਬੀ 'ਚ ਗੱਲ ਕਰਨ ਦੀ। ਵਧੀਆ ਲੱਗ ਰਿਹਾ ਸੀ ਵੀ ਕੋਈ ਸਾਡੀ ਲੈਂਗੁਏਜ ਨੂੰ ਅਪਣਾ ਰਿਹਾ, ਕਿਉਂਕਿ ਇੱਥੇ ਕਾਫੀ ਪੰਜਾਬੀ ਆਉਂਦੇ ਨੇ ਜੀ ਸ਼ੂਜ਼ ਵਗੈਰਾ ਲੈਣ ਵਾਸਤੇ। ਫਿਰ ਇਹ ਵੀ ਸਿੱਖਣ ਲੱਗ ਜਾਂਦੇ ਨੇ।
ਇਹ ਦੇਖੋ ਜੀ, ਇਹ ਵਾਲੇ ਮੈਂ ਪਸੰਦ ਕਰੇ ਸੀਗੇ ਜੀ, ਬਾਕੀ ਤੁਸੀਂ ਦੇਖ ਲਿਓ ਤੁਹਾਨੂੰ ਕਿਵੇਂ ਲੱਗੇ। ਬਸ ਇਹ ਰੇਟ ਜੀ ਕਿਸੇ ਦਾ 40 ਡਾਲਰ, 35, 40, ਕਿਸੇ ਦਾ 50, 60, ਇਸ ਤਰ੍ਹਾਂ ਨੇ ਜੀ ਇਹਨਾਂ ਦੇ ਰੇਟ। ਪਰ ਜਦੋਂ ਆਪਾਂ ਇੰਡੀਅਨ ਰੁਪੀਸ ਦੇ ਵਿੱਚ ਲੈ ਕੇ ਚੱਲਦੇ ਹਾਂ, 4000 ਬਣ ਜਾਂਦਾ, ਫਿਰ ਤਾਂ ਬਹੁਤ ਮਹਿੰਗੇ ਲੱਗਦੇ ਨੇ। ਇੱਧਰਲੇ ਹਿਸਾਬ ਨਾਲ 50 ਰੁਪਏ ਹੀ 50 ਲੱਗਦੇ ਨੇ, ਇਸ ਤਰ੍ਹਾਂ ਹੋ ਜਾਂਦਾ ਜੀ। ਠੀਕ ਹੈ ਜੀ।
ਆਪਣੀ ਦਾਲ ਸਬਜ਼ੀ ਬਣੀ ਹੋਈ ਹੈ ਜੀ। ਹੁਣ ਆਪਾਂ ਗੁੰਨ ਲਿਆ ਆਟਾ ਤੇ ਇਸ ਬਾਉਲ 'ਚ ਕੱਢ ਲਾਂਗੇ ਗੁੰਨ ਕੇ। ਪਰਾਂਤਾਂ ਦੀ ਜਗ੍ਹਾ ਜੀ ਇਹ ਤੁਸਕ ਕਹਿ ਦਿੰਦਾ ਕੋਈ, ਇਹਨੂੰ ਪਤੀਲਾ ਕਹਿ ਦਿੰਦਾ, ਕੋਈ ਬਾਉਲ ਕਹਿ ਦਿੰਦਾ। ਇਹਦੇ 'ਚ ਹੀ ਆਟਾ ਗੁੰਨਿਆ ਜਾਂਦਾ। ਕੰਮ ਤਾਂ ਇੱਧਰ ਹਰੇਕ ਕੋਈ ਖੜ੍ਹ ਕੇ ਹੀ ਹੁੰਦਾ। ਕਈ ਵਾਰ ਲੋਕਾਂ ਦੀਆਂ ਲੱਤਾਂ ਸੁੱਜ ਜਾਂਦੀਆਂ ਨੇ ਖੜ੍ਹ ਖੜ੍ਹ ਕੇ ਇੱਧਰ, ਕਈ ਵਾਰ ਸੁੱਕ ਜਾਂਦੀਆਂ ਨੇ। ਇਹ ਆਪਣਾ ਐਨ ਚੰਗੀ ਤਰ੍ਹਾਂ ਆਟਾ ਮਰੋੜਿਆ ਗਿਆ। ਆਪਾਂ ਨੇ ਇਹਨੂੰ ਹਿਲਾ ਲੈਂਦੇ ਹਾਂ ਜੀ ਬਰੱਸ਼ ਨਾਲ ਨੀਚੇ, ਕਿਉਂ ਫਿਰ ਕੀ ਹੈ ਨਾ, ਇਹ ਨੀਚੇ ਆਟਾ ਨਹੀਂ ਲੱਗਦਾ। ਜੇ ਇਹਨੂੰ ਇਸ ਤਰ੍ਹਾਂ ਬਰੱਸ਼ ਨਾਲ ਲਾ ਲਓ, ਚਿਪਕਦਾ ਨਹੀਂ ਹੈਗਾ। ਠੀਕ ਹੈ ਜੀ। ਇੱਧਰ ਆਪਾਂ ਤਵਾ ਧੋ ਕੇ ਰੱਖਤਾ ਵੀ ਇਹਨੇ ਥੋੜ੍ਹਾ ਜਿਹਾ ਗਰਮ ਜਿਹਾ ਹੋਊਗਾ। ਤੇ ਇਹ ਬੇਬੀ ਗਾਜਰ ਹੈ ਜੀ, ਇਹਦਾ ਆਪਾਂ ਸਲਾਦ ਲਵਾਂਗੇ। ਇਹਦਾ ਸਲਾਦ ਬਹੁਤ ਸੋਹਣਾ ਲੱਗਦਾ ਹੈ ਖਾਣ ਵਾਸਤੇ। ਮੈਂ ਤੁਹਾਨੂੰ ਦਿਖਾਉਣੀ ਆ ਇਹ।
ਇਹ ਕਾਫੀ ਚੱਲਦੀ ਹੈ ਇੱਧਰ। ਇਹ ਦੇਖੋ, ਜਿਵੇਂ ਇਹਨੂੰ ਥੋੜਾ ਧੋ ਲਾਂਗੇ ਚੰਗੀ ਤਰ੍ਹਾਂ। ਵੈਸੇ ਤਾਂ ਆਪਾਂ ਦਹੀਂ ਜਮਾਉਂਦੇ ਹੁੰਦੇ ਆ, ਪਰ ਅੱਜ ਆਪਾਂ ਰੈਡੀਮੇਡ ਦਹੀਂ ਦਾ ਲੱਸੀ ਬਣਾਵਾਂਗੇ। ਮੈਂ ਤੁਹਾਨੂੰ ਉਹ ਵੀ ਦਿਖਾਉਣੀ ਆ ਰੈਡੀਮੇਡ ਦਹੀਂ ਵੀ। ਕਾਫੀ ਸਾਰੇ ਫਲੇਵਰ ਦੇ ਵਿੱਚ ਆਉਂਦਾ ਦਹੀਂ ਇੱਥੇ। ਇਹ ਦੇਖੋ, ਇਹ ਹੋ ਗਿਆ ਆਪਣਾ ਸੈਲਡ। ਇਹਦੇ ਵਿੱਚ ਆਪਾਂ ਇਹ ਨਮਕ ਪਾਵਾਂਗੇ, ਨੇੜੇ ਤੋਂ ਦਿਖਾ ਦੇ। ਇਹ ਪਾ ਲਿਆ ਆਪਾਂ ਨੇ ਨਮਕ, ਇਹ ਪਾ ਲਈ ਆਪਾਂ ਨੇ ਕਾਲੀ ਮਿਰਚ ਤੇ ਇਹ ਸੀਗਾ ਆਪਣਾ ਦਹੀਂ, ਵਨੀਲਾ ਫਲੇਵਰ ਦੇ ਵਿੱਚ ਹੈ ਇਹ। ਇਹਦੀ ਆਪਾਂ ਬਣਾਵਾਂਗੇ ਲੱਸੀ। ਲੱਸੀ ਵਾਸਤੇ ਆਪਣੇ ਕੋਲ, ਮੈਂ ਤੁਹਾਡੇ ਨਾਲ ਬਹੁਤ ਵਾਰ ਸ਼ੇਅਰ ਕੀਤੀ ਹੈ, ਇਹ ਛੁਟਕੀ ਜੀ ਮਸ਼ੀਨ। ਇਹਨੂੰ ਆਪਾਂ ਇੱਕ ਇਹਦੇ 'ਚ ਪਾ ਲਾਂਗੇ। I hope you enjoy. ਤੇ ਹੁਣ ਆਪਾਂ ਇਹਨੂੰ ਪਾਉਣ ਲੱਗੇ ਹਾਂ ਇਹਦੇ ਵਿੱਚ ਚਮਚੇ ਨਾਲ। ਇਹਨੂੰ ਕੱਢ ਦਈਏ ਆਪਾਂ ਬਾਹਰ। ਵੈਸੇ ਦਹੀਂ ਮੈਂ ਘਰ ਹੀ ਜਮਾਉਣੀ ਹੁੰਦੀ ਆ, ਪਰ ਅੱਜ ਆਪਾਂ ਇਹ ਯੂਜ਼ ਕਰਕੇ ਦੇਖਦੇ ਹਾਂ। ਕਾਫੀ ਲੋਕਾਂ ਤੋਂ ਸੁਣਿਆ ਵੀ ਵਧੀਆ ਹੁੰਦਾ। ਪਹਿਲਾਂ ਚੈੱਕ ਕਰ ਲਈਏ, ਫਿਰ ਤੁਹਾਨੂੰ ਦੱਸਾਂਗੇ ਵੀ ਕਿਵੇਂ ਦਾ ਲੱਗੀ ਇਹਦੀ ਲੱਸੀ ਤੇ ਇਹਦਾ ਟੇਸਟ, ਇਹਦਾ ਫਲੇਵਰ। ਇਹਦੇ ਵਿੱਚ ਫਲੇਵਰ, ਮਤਲਬ ਕਿ ਆਪਣੇ ਕੋਲੇ ਸਿੰਪਲ ਦਹੀਂ ਹੁੰਦਾ, ਇਹ ਵਿੱਚ ਫਲੇਵਰ ਐਡ ਕਰ ਦਿੰਦੇ ਨੇ। ਤੇ ਆਪਣਾ ਮਨ ਸੀ ਇਹ ਦੁਪਹਿਰ ਦਾ ਟਾਈਮ ਹੈ ਵੀ ਆਪਾਂ ਲੱਸੀ ਪੀਏ, ਨਹੀਂ ਆਪਾਂ ਡਾਇਰੈਕਟ ਦਹੀਂ ਵੀ ਖਾ ਸਕਦੇ ਹਾਂ। ਸੋਹਣਾ ਸੀਗਾ ਦਹੀਂ, ਐਨ ਵਧੀਆ ਲੱਸੀ ਹੋ ਜੂਗੀ। ਤੇ ਹੁਣ ਆਪਾਂ ਇਹਦੇ ਵਿੱਚ ਨਾ ਥੋੜਾ ਪਾਣੀ ਮਿਲਾ ਕੇ ਇਹ ਮਸ਼ੀਨ ਫੇਰ ਦਿੰਨੇ ਆ ਤੇ ਉੱਧਰ ਲੱਗ ਜਾਂਦੇ ਆ ਰੋਟੀ ਬਣਾਉਣ।
ਇਹ ਆਪਣਾ ਆਟਾ, ਇੱਧਰ ਬਣਾਵਾਂਗੇ ਆਪਾਂ ਪ੍ਰਸ਼ਾਦੇ ਤੇ ਇਹ ਲਾਵਾਂਗੇ ਉਹਨੂੰ ਚੋਪੜਨ ਵਾਸਤੇ ਘਿਓ। ਇਹ ਆਪਾਂ ਹਾਲੇ ਬਾਹਰ ਹੀ ਰੱਖ ਲੈਂਦੇ ਆ, ਬਾਅਦ ਚ ਵਿੱਚ ਰੱਖ ਦਾਂਗੇ, ਇਹਨੂੰ ਸੱਟ ਦਿੰਦੇ ਆ। ਹੋ ਗਈ ਪੂਰੀ। ਚਲੋ ਠੀਕ ਹੈ ਜੀ, ਹੁਣ ਤਾਂ ਮੈਂ ਪ੍ਰਸ਼ਾਦੇ ਹੀ ਤਿਆਰ ਕਰਨੇ ਨੇ। ਦਾਲ ਸਬਜ਼ੀ ਤਾਂ ਹੁਣ ਬਣੀ ਹੋਈ ਹੈ, ਨਹੀਂ ਉਹ ਸ਼ੇਅਰ ਕਰ ਲੈਂਦੇ। ਤੇ ਮੇਰਾ ਤਵਾ ਸਿਮ ਤੇ ਹੈ, ਸਲੋ ਫਲੇਮ ਤੇ। ਇਹਨੂੰ ਮੈਂ ਥੋੜਾ ਤੇਜ਼ ਕਰ ਲੂੰਗੀ, ਇੰਨੇ ਮੈਂ ਪੇੜੇ ਕਰਦੀ ਹਾਂ, ਫਿਰ ਆਪਣੇ ਪ੍ਰਸ਼ਾਦੇ ਤਿਆਰ ਹੋ ਜਾਣਗੇ। ਲੱਸੀ ਮੈਂ ਤੁਹਾਨੂੰ ਬਣਾ ਕੇ ਅੱਗੇ ਦਿਖਾਉਂਦੀ ਹੁੰਦੀ ਹਾਂ ਬਾਰ-ਬਾਰ, ਉਸ ਤਰ੍ਹਾਂ ਹੀ ਆਪਾਂ ਰਿਪੀਟ ਕਰਾਂਗੇ। ਠੀਕ ਹੈ ਜੀ, ਫਿਰ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।